ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ? ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਮੋਨੋ ਐਂਪਲੀਫਾਇਰ ਦੀ, ਠੀਕ ਹੈ ਜੀ। ਤੁਸੀਂ ਡੈਕ ਦੇਖ ਸਕਦੇ ਹੋ ਤੇ ਇੱਕ ਪਹਿਲਾਂ ਕਿਸੇ ਹੋਰ ਦਾ ਬਣਿਆ ਹੋਇਆ ਸੀ, ਅਦਰ ਪਾਰਟੀ ਦਾ, ਉਹ ਐਸ ਐਮ ਡੀ ਸੀ, ਥੋੜ੍ਹਾ ਜਿਹਾ ਤੁਹਾਨੂੰ ਝਲਕ ਉਹਤੇ ਹੀ ਮਰਵਾ ਦਾਂਗੇ। ਤੇ ਪਰ ਉਹ ਕਿਸੇ ਕਾਰਨ ਕਰਕੇ ਉਹ ਬਾਈ ਤੋਂ ਨਹੀਂ ਠੀਕ ਹੋਇਆ। ਉਹਨੇ ਕੀ ਕਰਿਆ, ਆਪਦੀ ਆਹ ਪਲੇਟ ਗਾਹਾਂ ਕਿਸੇ ਤੋਂ, ਇਹ ਵੀ ਪਲੇਟ ਗਾਹਾਂ ਕਿਸੇ ਤੋਂ ਬਣੀ ਬਣਾਈ ਆਈ ਆ, ਉਹ ਬਾਈ ਨੇ ਜਾ ਕੇ ਇਹਦੇ ਵਿੱਚ ਪਾਤੀ। ਹੁਣ ਮਤਲਬ ਕੁਆਲਿਟੀ ਜਿਹੜੇ ਪਹਿਲਾਂ ਵਾਲੇ ਬੰਦੇ ਦੀ ਸੀ ਉਹਦੇ ਨਾਲ ਇਹਦੀ ਮੈਚ ਨਹੀਂ ਹੋ ਰਹੀ, ਠੀਕ ਆ ਜੀ। ਤੇ ਬਾਈ ਹੁਣ ਪਹਿਲਾਂ ਵੀ ਇੱਕ ਵਾਰੀ ਆਪਣੇ ਤੋਂ ਕਰਵਾ ਕੇ ਲੈ ਗਿਆ ਸੀ, ਹੁਣ ਫੇਰ ਆਇਆ। ਸਭ ਤੋਂ ਵੱਡੀ ਚੀਜ਼ ਜਿਹੜੀ ਤੁਹਾਨੂੰ ਦਿਖਾਉਣੀ ਆ ਆਪਾਂ ਹੁਣ, ਜਿਹੜੇ ਪਿੱਛੇ ਆਈਸੀ ਨੇ, ਦੇਖ ਸਕਦੇ ਹੋ ਤੁਸੀਂ ਆਹ ਵੀ ਇਹ ਮਤਲਬ ਵੀ ਇਹਦੇ ਪਿੱਛੇ ਹੀਟ ਸਿੰਕ ਨਹੀਂ ਹੈਗਾ, ਆਹ ਲੋਹੇ ਨਾਲ ਹੀ ਕਸਿਆ ਪਿਆ। ਦੇਖੋ ਕਿੱਡੀ ਬੇਵਕੂਫੀ ਆ, ਇੱਥੇ ਗਾਹਕ ਦਾ ਕਿੰਨਾ ਜ਼ਿਆਦਾ ਨੁਕਸਾਨ ਆ, ਠੀਕ ਹੈ ਜੀ। ਆਈਸੀ ਓਰੀਜਨਲ ਮਹਿੰਗਾਈ, ਇੱਕ ਤਾਂ ਇਹਦਾ ਮੱਚ ਚੁੱਕਿਆ, ਤੁਸੀਂ ਦੇਖ ਹੀ ਸਕਦੇ ਹੋ। ਇੱਧਰੋਂ ਤਾਂ ਆਪਣਾ ਕੱਢਿਆ ਹੋਇਆ, ਆਹ ਦੇਖੋ ਨਿਸ਼ਾਨ ਛਪੇ ਹੋਏ ਨੇ, ਆਹ ਇਹਨਾਂ ਦੇ ਬੋਲਟ ਪਏ ਨੇ ਵੱਡੇ, ਠੀਕ ਹੈ ਜੀ। ਇਹ ਪੱਤੀਆਂ ਲਾ ਕੇ ਪੱਤੀਆਂ ਲਾ ਕੇ ਇਹ ਕਸੇ ਹੋਏ ਨੇ। ਦੇਖੋ ਜੀ, ਇਹ ਚੀਜ਼ ਬਾਰੇ ਗਾਹਕ ਨੂੰ ਤਾਂ ਕੋਈ ਪਤਾ ਨਹੀਂ ਹਨਾ ਵੀ ਉਹਨੇ ਵਿੱਚ ਕੀ ਕਰਿਆ ਕੀ ਨਹੀਂ ਕਰਿਆ। ਗਾਹਕ ਤਾਂ ਪੈਸੇ ਦੇ ਸਕਦਾ, ਮਤਲਬ ਪੈਸੇ ਦੇ ਸਕਦਾ ਵੀ ਹਾਂ ਮੇਰਾ ਕੰਮ ਇੰਨਾ ਹੋ ਗਿਆ, ਜਿੰਨੇ ਮੰਗ ਲਏ ਅਗਲੇ ਨੇ ਦੇ ਦੇਣੇ, ਸੌ ਦੋ ਸੌ ਘੱਟ ਦੇ ਦੂਗਾ, ਠੀਕ ਹੈ ਜੀ, ਵੱਡੇ ਕੰਮ ਮਗਰ। ਪਰ ਇਹ ਬਾਈ ਨੇ ਹੁਣ ਕੱਲੀ ਪਲੇਟ ਪਾਤੀ, ਉਹਨੇ ਕੀ ਉਹਨੇ ਕੀ ਕਰਿਆ, ਆਪਦੀ ਮਤਲਬ ਦੁਕਾਨ ਤੋਂ ਡੈਕ ਓਕੇ ਕਰਨ ਤੱਕ ਦੇਖਿਆ ਵੀ ਮੈਂ ਅਗਲੇ ਦਾ ਚੱਲਦਾ ਕਰਕੇ ਦੇ ਦਾਂ, ਪਰ ਆਹ ਨਹੀਂ ਦੇਖਿਆ ਵੀ ਡੈਕ ਦੀ ਲਾਈਫ। ਆਹ ਦੇਖ ਲਓ ਤੁਸੀਂ, ਪਲੇਟ ਇੱਥੋਂ ਇੰਨੀ ਮਤਲਬ ਪਿੱਛੇ ਆ, ਠੀਕ ਆ ਜੀ, ਪਿੱਛੇ ਜਮਾ ਨਾਲ ਲਾਤੇ। ਜਿਹੜਾ ਕਿ ਆਈਸੀ ਆ, ਕੋਈ ਵੀ ਚੀਜ਼ ਆ, ਹੀਟ ਸਿੰਕ ਤੋਂ ਬਿਨਾਂ ਨਹੀਂ ਚੱਲਦੀ। ਜਿਹੜੀ ਡੈਕ ਮਤਲਬ ਇਲੈਕਟ੍ਰੋਨਿਕ ਚੀਜ਼ ਆ, ਡੈਕ ਆ, ਕੋਈ ਵੀ ਚੀਜ਼ ਆ, ਉਹ ਹੀਟ ਸਿੰਕ ਭਾਲਦੀ, ਆਈਸੀ ਆ, ਮੋਸਫੈਟ ਆ, ਟਰਾਂਜ਼ਿਸਟਰ ਆ, ਠੀਕ ਆ ਜੀ, ਉਹ ਹੀਟ ਸਿੰਕ ਭਾਲਦੀ ਭਾਲਦੀ ਆ। ਇਹ ਹੁਣ ਬਾਈ ਦੇ ਇੱਕ ਤਾਂ ਆਈਸੀ ਉੱਡ ਗਿਆ, ਨੁਕਸਾਨ ਹੋ ਗਿਆ, ਠੀਕ ਹੈ ਜੀ, ਓਰੀਜਨਲ। ਤੇ ਮਤਲਬ ਪਹਿਲਾਂ ਵੀ ਇੱਕ ਅੱਧੀ ਵਾਰ ਪਿਆ ਹੋਇਆ, ਪਰ ਬੰਦੇ ਨੇ ਕੀ ਕਰਿਆ, ਮਤਲਬ ਐਂ ਦੇਖੋ ਪਿੱਛੇ ਸਿੱਧਾ ਲਾਤਾ। ਇਹ ਮੇਰੇ ਨੇੜੇ ਹੀ ਆ, ਮੈਂ ਨਾਮ ਨਹੀਂ ਲੈਣਾ, ਚਲੋ ਨਾਮ ਵੀ ਲੈ ਦੂੰ, ਮੈਨੂੰ ਕੋਈ ਵੱਡੀ ਗੱਲ ਨਹੀਂ, ਚੱਲ ਕਾਹਦੇ ਪਿੱਛੇ ਹਨਾ। ਆਪ ਉਹਨੂੰ ਬੰਦੇ ਨੂੰ ਕੰਮ ਆਉਂਦਾ ਨਹੀਂ, ਗਾਹਾਂ ਚੇਲੇ ਚਪਟੇ 'ਚ ਰੱਖੇ ਹੋਏ ਨੇ, ਉਹ ਵੀ ਨਹੀਂ ਕਿਸੇ ਦੇ ਚੰਡੇ ਪਏ, ਉਹ ਵੀ ਜਿੰਨਾ ਕੁ ਇਹਨਾਂ ਨੂੰ ਆਉਂਦਾ ਉਨਾ ਕੁ ਸਿੱਖ ਜਾਂਦੇ ਆ, ਇੱਕ ਆ ਜਾਂਦਾ ਦੋ ਚਲੇ ਜਾਂਦੇ ਆ। ਉਹਨਾਂ ਨੇ ਕੀ ਕਰਿਆ, ਮਤਲਬ ਆਹ ਦੇਖ ਲਓ ਪਿੱਛੇ ਵੀ ਆਹ ਸਿੱਧਾ ਹੀ ਲਾਤਾ, ਕੋਈ ਹੀਟ ਸਿੰਕ ਨਹੀਂ, ਕੁਛ ਨਹੀਂ। ਪਰ ਹੁਣ ਆਪਾਂ ਮਤਲਬ ਨਹੀਂ ਇਹ ਚੀਜ਼ ਰੱਖਾਂਗੇ, ਆਪਾਂ ਇਹਦਾ ਪੱਕਾ ਸੋਲਿਊਸ਼ਨ ਕਰਾਂਗੇ ਵੀ ਜਿਹੜਾ ਆਈਸੀ ਮੁੜ ਕੇ ਖਰਾਬ ਨਾ ਹੋਵੇ। ਆ ਹੁਣ ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੋਂ ਪਲੇਟ ਹੀ ਵੱਢਤੀ, ਠੀਕ ਹੈ ਜੀ। ਆਪਾਂ ਵੀ ਨਾ ਹੱਲ ਕਰਿਆ ਨਾ ਬਾਈ, ਉਹ ਵੀ ਕਰ ਸਕਦਾ ਸੀ। ਆਪਾਂ ਇੱਥੋਂ ਪਲੇਟ ਵੱਢਤੀ, ਇੱਥੇ ਹੀਟ ਇੱਥੇ ਵੀ ਲੱਗ ਸਕਦਾ, ਇਹ ਕੋਈ ਵੱਡੀ ਗੱਲ ਨਹੀਂ, ਇੱਥੇ ਵੀ ਕਰ ਕਰ ਸਕਦੇ ਆ ਇਹਨੂੰ ਆਪਾਂ। ਹੋ ਸਕਦਾ ਮੈਂ ਇੱਥੇ ਕੱਸਦਾ, ਨਹੀਂ ਇੱਧਰ ਆ ਦੇਖੋ, ਇਹਨੂੰ ਇਸ ਤਰੀਕੇ ਨਾਲ ਲਾਉਂਗਾ ਮੈਂ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਯਾਰ ਹੀਟਿੰਗ ਤਾਂ ਇਹਦੀ ਪ੍ਰੋਪਰ ਥੱਲੇ ਜਾਵੇ।
ਅਸੀਂ ਤਾਂ ਮਤਲਬ ਥੱਲੇ ਵੀ ਇਹਦੀ ਪ੍ਰੋਪਰ ਸੀਟ ਬਿਠਾਉਣੇ ਆ ਗ੍ਰਾਈਂਡਰ ਮਾਰ ਕੇ। ਉਹ ਦੇਖੋ, ਗ੍ਰਾਈਂਡਰ 'ਤੇ ਹੁਣੀ ਮਾਰ ਕੇ ਹਟਿਆ ਵੀ ਯਾਰ ਗਾਹਕ ਦਾ ਨੁਕਸਾਨ ਨਾ ਹੋਵੇ। ਉਹਨਾਂ ਨੇ ਪਤੰਦਰਾਂ ਨੇ ਕੀ ਕਰਿਆ, ਮਤਲਬ ਸਿੱਧਾ ਲੋਹੇ ਤੇ ਹੀ ਕੱਸਤਾ। ਇੱਦਾਂ ਨਾ ਕਰਿਆ ਕਰੋ ਯਾਰ, ਇਹ ਲੰਬੀ ਰੇਸ ਦੇ ਘੋੜੇ ਨਹੀਂ ਆਪਾਂ ਹੁੰਦੇ। ਫਿਰ ਜਦੋਂ ਇਹੋ ਜਿਹਾ ਕੁਛ ਕਰਦੇ ਆ, ਥੋੜ੍ਹਾ ਟਾਈਮ ਦੇ ਹੀ ਹੁੰਦੇ ਆ, ਹਨਾ। ਚਲੋ ਗਾਹਕ ਨਾਲ ਚਲਾਕੀਆਂ ਕਰਾਂਗੇ, ਜਿਹਨੇ ਆਪਾਂ ਨੂੰ ਰਿਜ਼ਕ ਦੇਣਾ ਯਾਰ, ਜੇ ਆਪਾਂ ਉਹਦੇ ਨਾਲ ਹੀ ਚਲਾਕੀਆਂ ਕਰਨ ਲੱਗ ਗਏ ਤਾਂ ਆਪਾਂ ਬਾਹਲਾ ਲੰਬਾ ਟਾਈਮ ਨਹੀਂ ਟਿਕਦੇ। ਠੀਕ ਹੈ ਜੀ, ਥੋੜ੍ਹਾ ਜਿਹਾ ਧਿਆਨ ਨਾਲ ਯਾਰ, ਮਤਲਬ ਕਿਸੇ ਦਾ ਨੁਕਸਾਨ ਨਾ ਕਰਿਆ ਕਰੋ। ਕਿਸੇ ਕੋਲੋਂ ਹਰਾਮ ਦੀ ਕਮਾਈ ਨਹੀਂ ਆਉਂਦੀ। ਮਤਲਬ ਧਰਮਾਂ ਵਿੱਚੋਂ ਪਹਿਲਾ ਧਰਮ ਕਿਸਾਨੀ, ਹੈ ਨਾ ਜੀ। ਮਤਲਬ ਇਹ ਚੀਜ਼ਾਂ ਕਿਸਾਨ ਨਾਲ ਜੁੜੀਆਂ ਵੀਆਂ ਨੇਗੀਆਂ। ਜੇ ਮਤਲਬ ਕਿਸਾਨ ਹੀ ਕਿਸਾਨ ਨਾਲ ਹੀ, ਜਿਵੇਂ ਕਹਿ ਦਿੰਦੇ ਆਪਾਂ, ਜੇ ਖੇਤ ਹੀ ਬਾੜ ਨੂੰ ਖਾਣ ਲੱਗ ਗਈ ਤਾਂ ਖੇਤ ਕਿੱਥੋਂ ਕਾਮਯਾਬ ਹੋ ਜੂ, ਹੈ ਨਾ। ਜੇ ਕਿਸਾਨ ਨਾਲ ਮਤਲਬ ਇੱਕ ਕਿਸਾਨ ਵੀਰ ਹੋ ਕੇ, ਚਲੋ ਮਤਲਬ ਜਿਵੇਂ ਮੇਰੇ 'ਤੇ ਲਾ ਲਓ, ਮੈਂ ਵੀ ਕਿਸਾਨ ਆ, ਜੇ ਮੈਂ ਕਿਸਾਨਾਂ ਨਾਲ ਹੀ ਠੱਗੀ ਮਾਰੀ ਜਾਊਂਗਾ ਤਾਂ ਕੋਈ ਬਾਹਲੀ ਵਧੀਆ ਗੱਲ ਨਹੀਂ ਹੈਗੀ ਵੀਰੇ। ਬਾਹਲਾ ਲੰਬਾ ਟਾਈਮ ਨਹੀਂ ਚੱਲਦਾ ਕੰਮ। ਠੀਕ ਹੈ ਜੀ, ਚਲੋ ਠੀਕ ਹੈ ਜੀ, ਕਰਕੇ ਫਿਰ ਓਕੇ ਰਿਪੋਰਟ। ਹੋ ਸਕਦਾ ਜੇ ਵੀਡੀਓ ਦਾ ਟਾਈਮ ਰਿਹਾ, ਤੁਹਾਨੂੰ ਦਿਖਾਵਾਂਗੇ ਕਿਵੇਂ ਫਿੱਟ ਕਰਿਆ, ਕਿੱਥੇ ਕਰਿਆ। ਠੀਕ ਹੈ ਜੀ, ਚਲੋ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ। ਹਾਂਜੀ ਮਿੱਤਰੋ, ਕਰੋ ਚੈੱਕ ਹੁਣ ਉਹੀ ਸੈੱਟ ਆ। ਦੇਖੋ, ਇੱਥੋਂ ਆਪਾਂ ਜਿਹੜੀ ਕਿੱਟ ਆ ਇਹ ਕੱਟਤੀ, ਜਿਹੜੀ ਇਹਦੇ ਨਾਲ ਲੱਗੀ ਵੀ ਸੀਗੀ, ਇੱਥੋਂ ਲਾਹ ਕੇ ਆਪਾਂ ਹੀਟ ਸਿੰਕ ਤੇ ਕੱਸਤੀ। ਠੀਕ ਹੈ ਜੀ, ਇਹਦੇ ਨਾਲ ਕੋਈ ਸਪੋਰਟ ਹੈ ਨਹੀਂ ਸੀ, ਆਹ ਲਾਤੀ ਐਮਸੀਲ, ਐਮਸੀਲ ਲਾ ਕੇ ਜਮਾਂ ਬੰਦ ਕਰਤੀ, ਉੱਪਰ ਗਮ ਲਾਤੀ। ਠੀਕ ਹੈ ਜੀ, ਅੰਦਰੋਂ ਕਰੋ ਫਿਟਿੰਗ ਚੈੱਕ ਕਰੋ, ਟਾਈਆਂ ਟੂਈਆਂ ਚੈੱਕ। ਇੱਕ ਇਹਦੀ ਆ ਪ੍ਰੋਬਲਮ ਸੀਗੀ, ਇਧਰੋਂ ਸਟੇਜ ਬੰਦ ਕਰਤੀ ਗਾਹਾਂ ਤੋਂ ਅੱਗੇ। ਉਹ ਉਹ ਆਹ ਜਿਹੜਾ ਪਲੱਗ ਦੀਂਹਦਾ ਨਾ, ਇੱਥੋਂ ਤਾਰਾਂ ਵੱਢ ਕੇ ਆਪਾਂ ਉੱਥੇ ਇਕੱਲਾ ਅਰਥ ਰੱਖਿਆ, ਇੱਥੇ ਆਹ ਲਾਤੀਆਂ ਸੀਗੀਆਂ। ਠੀਕ ਹੈ ਜੀ, ਬਿਲਕੁਲ ਓਕੇ ਹੋ ਗਿਆ ਹੁਣ ਇਹ। ਤੇ ਦਿਖਾਉਣੇ ਤੁਹਾਨੂੰ ਚਲਾ ਕੇ। ਠੀਕ ਹੈ ਜੀ, ਚਲਾ ਕੇ ਨਹੀਂ ਦਿਖਾ ਸਕਦੇ ਵੀਰ ਬਣ ਕੇ, ਇੱਕ ਜਿਵੇਂ ਕਿ ਰਿਕਵੈਸਟ ਹੀ ਆ ਤੁਹਾਨੂੰ, ਕਾਪੀਰਾਈਟ ਦਾ ਚੱਕਰ ਪੈਂਦਾ ਜੀ। ਥੋੜ੍ਹਾ ਜਿਹਾ ਟਾਈਮ ਹੋਰ ਰੁਕ ਜਾਓ ਬਾਈ, ਫਿਰ ਆਪਾਂ ਕੀ ਆ ਜਿਹੜੀ ਵੀਡੀਓ ਆ ਉਹ ਪ੍ਰੋਪਰ ਤਰੀਕੇ ਨਾਲ ਚੱਲਦੇ ਡੈਕ ਦੀ ਪਾਇਆ ਕਰਾਂਗੇ ਗਾਣੇ ਦੀ। ਠੀਕ ਹੈ ਜੀ, ਹਜੇ ਕਾਪੀਰਾਈਟ ਦਾ ਚੱਕਰ ਆ। ਚਲੋ ਠੀਕ ਆ, ਟਰੈਕਟਰ ਤੇ ਮਿਲਦੇ ਆ ਜੀ ਹੁਣ ਕੱਸ ਕੇ। ਠੀਕ ਹੈ ਜੀ, ਓਕੇ, ਧੰਨਵਾਦ। ਹਾਂਜੀ ਮਿੱਤਰੋ, ਫਾਈਨਲੀ ਬਣ ਕੇ ਆਪਣਾ ਸੈੱਟ ਓਕੇ ਹੋ ਗਿਆ, ਕੱਸਤਾ ਆਪਾਂ, ਚੈੱਕ ਕਰ ਸਕਦੇ ਹੋ ਤੁਸੀਂ। ਅਦਰ ਪਾਰਟੀ ਸਿਸਟਮ ਸੀ ਇਹ, ਬਣਾਤੀ ਗੱਲ ਤੇ। ਠੀਕ ਹੈ ਜੀ, ਕਿਸ- ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਹਮੇਸ਼ਾ ਰਹੂਗਾ। ਠੀਕ ਹੈ ਜੀ, ਓਕੇ ਦੀਆਂ ਰਿਪੋਰਟਾਂ ਹੋ ਗਈਆਂ ਤੇ ਚੈੱਕ ਤੁਹਾਨੂੰ ਹੁਣ ਕਰਾ ਨਹੀਂ ਸਕਦੇ, ਤਾਰਾਂ ਉੱਦਾਂ ਹੀ ਹਜੇ ਪਈਆਂ ਨੇਗੀਆਂ, ਲਾਉਣੀਆਂ ਨੇ, ਕਰਦੇ ਆ ਫਿੱਟ। ਆ ਮੁੰਡਾ ਥੋੜ੍ਹਾ ਸੰਗਦਾ ਖੜਾ, ਮਾਲਕ ਟਰੈਕਟਰ ਦਾ, ਥੋੜ੍ਹਾ ਜਿਹਾ ਕੁੜੀਆਂ ਵਾਂਗੂ ਸੰਗਦਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਓਕੇ, ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਿਓ ਫੋਲੋ। ਓਕੇ, ਧੰਨਵਾਦ।